ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਕਲਰ ਵੀ ਸਾਰੇ ਡਿਫਰੈਂਟ ਰਹਿਣਗੇ ਤੇ ਵਰਕ ਵੀ ਸਾਰਿਆਂ ਦੇ ਡਿਫਰੈਂਟ ਰਹਿਣਗੇ, ਕਿਉਂਕਿ ਹੁਣ ਵੈਡਿੰਗ ਸੀਜ਼ਨ ਸ਼ੁਰੂ ਹੋਇਆ ਹੋਇਆ, ਹੁਣ ਆਪਣੇ ਕੋਲੇ ਹੈਵੀ ਸੂਟ ਹੀ ਬਣਿਆ ਕਰਨਗੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਨਾ ਪਹਿਲਾ ਸੂਟਾਂ ਤੋਂ। ਬਹੁਤ ਹੀ ਪਿਆਰਾ ਸੂਟ ਆ ਬਣਿਆ ਹੋਇਆ ਇਹ, ਬਹੁਤ ਹੀ ਸੋਹਣਾ ਇਹਦੇ ਵਰਕ ਆ। ਘੇਰੇ ਦੇ ਉੱਪਰ ਆਪਾਂ ਦੋ ਪੀਕੌਕ ਦਿੱਤੇ ਹੋਏ ਆ ਇਹਦੇ, ਬਹੁਤ ਹੀ ਪਿਆਰੇ ਪੀਕੌਕ ਬਣੇ ਆ। ਘੇਰੇ ਦੀ ਫਿਨਿਸ਼ਿੰਗ ਵੀ ਬਹੁਤ ਸੋਹਣੀ ਕੀਤੀ ਹੋਈ ਆ ਆਪਾਂ। ਨੈਕ ਇਹਦੀ ਬੀ ਰਹੇਗੀ, ਬੀ ਦੇ ਵਿੱਚ ਵਰਕ ਹੋਇਆ ਹੋਇਆ। ਸਲੀਵਸ ਤੇ ਆਪਾਂ ਪਰਲ ਵਾਲੀ ਲੇਸ ਲਗਾਈ ਹੋਈ ਆ, ਬਹੁਤ ਹੀ ਸੋਹਣੀ ਪਰਲ ਵਾਲੀ। ਇਦਾਂ ਹੀ ਆਪਾਂ ਘੇਰੇ ਤੇ ਲਗਾਈ ਆ। ਸੇਮ ਘੇਰਾ ਤੇ ਬਾਜੂ ਦਾ ਕੰਮ ਸੇਮ ਰਹੇਗਾ, ਵੀ ਨੈਕ ਰਹੇਗੀ। ਬਹੁਤ ਹੀ ਸੋਹਣਾ ਜਿਹੜਾ ਇਹਦਾ ਸਟੱਫ ਆ ਸ਼ਿਮਰ ਦੇ ਵਿੱਚ, ਸੈਲਫ ਸ਼ਿਮਰ ਦੇ ਵਿੱਚ ਇਹ ਸਟੱਫ ਰਹੇਗਾ। ਜਿਹੜੀ ਇਹਦੀ ਸਲਵਾਰ ਆ ਉਹਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਮੋਰ ਪਾਏ ਹੋਏ ਆ, ਬਹੁਤ ਹੀ ਸੋਹਣੇ ਪੀਕੌਕ ਕਲਰ ਵੀ ਬਹੁਤ ਸੋਹਣੇ ਆ ਵਿੱਚ ਇਹਦੇ, ਪੀਕੌਕ ਵਾਲੇ ਸ਼ੇਡ ਪਾਏ ਹੋਏ ਆ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਪੌਂਚੇ ਦੇ ਉੱਪਰ ਵੀ ਆਪਾਂ ਹੈਂਗਿੰਗ ਵਾਲੀ ਲੇਸ ਦਿੱਤੀ ਹੋਈ ਆ। ਰੈੱਡ ਕਲਰ ਵੀ ਹੈ ਵਿੱਚ ਉਹਦੇ ਪਾਇਆ ਹੈ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਜਿਹੜਾ ਦੁਪੱਟਾ ਰਹੇਗਾ ਉਹ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਜਿਹੜਾ ਵਿੱਚ ਇਹਦੇ ਥ੍ਰੈਡ ਯੂਜ਼ ਕੀਤਾ ਉਹੀ ਕਲਰ ਦਾ ਦੁਪੱਟਾ ਕੀਤਾ ਆਪਾਂ। ਤੇ ਲੇਸ ਵੀ ਬਹੁਤ ਪਿਆਰੀ ਲਾਈ ਹੋਈ ਆ ਆਪਾਂ, ਕਿਰਨ ਗੋਟਾ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਵਾਲਾ ਫੁੱਲ ਝੜੀ, ਉਹ ਵਾਲਾ ਆਪਾਂ ਇਹਦੇ ਵਿੱਚ ਗੋਟਾ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਪੀਕੌਕ ਪਾ ਕੇ ਵਿੱਚ ਹੈ ਨਾ, ਤੇ ਬਹੁਤ ਹੀ ਪਿਆਰਾ ਜਿਵੇਂ ਇਹਦਾ ਸਟੱਫ ਆ। ਤੁਸੀਂ ਇਹ ਇਦਾਂ ਦਾ ਵੀ ਆਪਣੇ ਕੋਲ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਸਲੀਵਸ ਦੇ ਉੱਪਰ ਪੀਕੌਕ ਪਾਉਣੇ ਆ ਜਾਂ ਸਾਰੇ ਸੂਟ ਦੇ ਵਿੱਚ ਪਾਉਣੇ ਉੱਦਾਂ ਵੀ ਪੈ ਜਾਣਗੇ, ਪਰ ਜ਼ਿਆਦਾ ਸੋਹਣਾ ਇਦਾਂ ਹੀ ਲੱਗ ਰਿਹਾ ਵਾ। ਨੈਕਸਟ ਸੂਟ ਹੈਗਾ ਜੀ ਆਪਣੇ ਕੋਲ ਬਲੂ ਕਲਰ ਦਾ, ਪੈਨਲ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਇਹ। ਘੇਰੇ ਦੇ ਉੱਪਰ ਵਰਕ ਰਹੇਗਾ, ਘੇਰੇ ਦੇ ਵਿੱਚ ਵਰਕ, ਉੱਪਰ ਨੂੰ ਪੈਨਲ ਵਰਕ ਦਿੱਤਾ ਹੋਇਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ, ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਵਿੱਚ ਆਪਾਂ ਥ੍ਰੈਡ ਜਿਹੜਾ ਯੂਜ਼ ਕੀਤਾ ਉਹ ਫਰੋਜ਼ੀ ਕਲਰ ਦਾ। ਇਹਦੀ ਤੁਹਾਨੂੰ ਮੈਂ ਵੀਡੀਓ ਵੀ ਵਿੱਚ ਪਾਉਂਗੀ, ਫੋਟੋ ਖਿੱਚੀ ਹੋਈ ਆਪਾਂ ਇਹਦੀ। ਬਹੁਤ ਹੀ ਪਿਆਰਾ ਸੂਟ ਆ ਇਹ, ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਨਾਲ ਬਣੀ ਹੋਈ ਹੈ ਪਾਕਿਸਤਾਨੀ ਸਟ੍ਰੇਟ ਸਲਵਾਰ। ਚਾਕਾਂ ਦੀ ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ ਉਹ ਟਿਸ਼ੂ ਦੇ ਨਾਲ ਕੀਤੀ ਹੋਈ ਆ। ਇਹ ਸੈਮੀ ਕਰੇਪ ਦਾ ਸਟੱਫ ਰਹੇਗਾ। ਤੁਸੀਂ ਕੋਈ ਹੋਰ ਸਟੱਫ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ ਜਾਂ ਕਲਰ ਹੋਰ ਕਰਨਾ ਚਾਹੁੰਦੇ ਹੋ, ਆਪਾਂ ਉਹਦੇ ਵਿੱਚ ਵੀ ਕਸਟਮਾਈਜ਼ ਕਰ ਸਕਦੇ ਹਾਂ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਇਹ, ਕਲਰ ਵੀ ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਆ, ਜਿਹੜਾ ਇਹਦਾ ਕੰਟਰਾਸਟ ਆ ਉਹ ਵੀ ਡਿਫਰੈਂਟ ਜਿਹਾ ਕੰਟਰਾਸਟ ਹੋਇਆ ਆ ਫਰੋਜੀ ਦੇ ਨਾਲ। ਫਰੋਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਲੇਸ ਲਾ ਕੇ ਆਪਾਂ ਨੂੰ ਰੈਡੀ ਕੀਤਾ ਹੋਇਆ। ਦੁਪੱਟੇ ਦੇ ਉੱਪਰ ਲੇਸਿਸ ਲੱਗੀਆਂ ਹੋਈਆਂ ਨੇ, ਵਰਕ ਨਾਲ ਦੀ ਆਪਾਂ ਲੇਸ ਲਾਈ ਹੋਈ ਹੈ, ਬਰੀਕ ਜਿਹੀ ਲੇਸ ਆ, ਬਹੁਤ ਸੋਹਣੀ ਲੱਗਦੀ ਆ, ਸਿੰਪਲ ਜਿਹੀ ਲੇਸ ਲੱਗੀ ਹੋਈ। ਵਰਕ ਕਰਾਉਣਾ ਚਾਹੁੰਦੇ ਆਪਾਂ ਵਿੱਚ ਵਰਕ ਵੀ ਕਰਕੇ ਦੇ ਸਕਦੇ ਹਾਂ, ਵੀ ਵਿੱਚ ਵਰਕ ਵੀ ਹੋ ਜਾਏਗਾ। ਜੇ ਤੁਸੀਂ ਦੁਪੱਟੇ ਦੇ ਵਿੱਚ ਵਰਕ ਕਰਨਾ ਤਾਂ ਵਿੱਚ ਵਰਕ ਵੀ ਹੋ ਜਾਏਗਾ। ਨਾਲ ਇਹਦੇ ਸਟ੍ਰੇਟ ਸਲਵਾਰ ਆ ਪਾਕਿਸਤਾਨੀ। ਬਹੁਤ ਸੋਹਣਾ ਸੂਟ ਬਣਿਆ ਇਹ। ਕਲਰ ਕੰਬੀਨੇਸ਼ਨ ਵੀ ਨਵਾਂ ਇਹਨਾਂ ਦਾ, ਜਿਹੜੇ ਆਪਾਂ ਸੂਟ ਅੱਜ ਤੁਹਾਨੂੰ ਦਿਖਾ ਰਹੇ ਹਾਂ, ਕਲਰ ਕੰਬੀਨੇਸ਼ਨ ਵੀ ਨਵਾਂ ਵਾ ਇਹਨਾਂ ਦਾ ਤੇ ਡਿਜ਼ਾਈਨ ਵੀ ਨਵੇਂ ਨੇ ਇਹਨਾਂ ਦੇ।
ਓਕੇ ਜੀ, ਨੈਕਸਟ ਸੂਟ ਰਹੇਗਾ ਆਪਣਾ ਆਰੀ ਵਰਕ ਵਾਲਾ। ਬਹੁਤ ਹੀ ਪਿਆਰਾ ਆਰੀ ਵਰਕ, ਲਾਈਟ ਪਿੰਕ ਜਿਹਾ ਕਲਰ ਆ। ਦੁਪੱਟਾ ਬਲੌਕ ਪ੍ਰਿੰਟ ਦਾ ਰਹੇਗਾ। ਸੂਟ ਆਪਣਾ ਆਰੀ ਵਰਕ ਦੇ ਨਾਲ ਰੈਡੀ ਕੀਤਾ ਹੋਇਆ। ਲਾਈਟ ਪਿੰਕ ਜਿਹਾ ਕਲਰ ਆ। ਸਟੱਫ ਵੀ ਬਹੁਤ ਸੋਹਣਾ ਇਹਦਾ, ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਹੈ। ਵਿੱਚ ਥੋੜਾ ਜਿਹਾ ਆਪਾਂ ਥ੍ਰੈਡ ਵੀ ਯੂਜ਼ ਕੀਤਾ ਹੋਇਆ, ਮਸ਼ੀਨ ਦੇ ਨਾਲ ਕੰਮ ਕੀਤਾ ਹੋਇਆ, ਬਾਕੀ ਸਾਰਾ ਕੰਮ ਜਿਹੜਾ ਇਹਦੇ ਵਿੱਚ ਆਰੀ ਦੇ ਨਾਲ ਹੋਇਆ ਹੈ। ਨੈਕ ਲਾਈਨ ਬਹੁਤ ਸੋਹਣੀ ਪੋਟਲੀ ਦੇ ਨਾਲ ਬਣੀ ਹੋਈ ਆ। ਬਹੁਤ ਹੀ ਪਿਆਰਾ ਸੂਟ ਬਣਿਆ ਇਹ। ਸਲੀਵਸ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਕੀਤਾ ਹੋਇਆ ਪੀਚ ਕਲਰ ਦੇ ਨਾਲ, ਵਿੱਚ ਆਪਾਂ ਕੱਟ ਵਰਕ ਕੀਤੀ ਹੋਈ ਆ। ਬੈਲ ਸਲੀਵਸ ਰਹਿਣਗੀਆਂ। ਪਿੰਕ ਕਲਰ ਦਾ ਸੂਟ ਆ, ਲਾਈਟ ਜਿਹਾ ਪਿੰਕ ਕਲਰ ਆ, ਡਾਰਕ ਪਿੰਕ ਨਾਲ ਇਹਦਾ ਕੰਟਰਾਸਟ ਆ। ਬਹੁਤ ਹੀ ਸੋਹਣੇ ਕਲਰ ਨੇ ਜਿਹੜੇ ਆਪਾਂ ਥ੍ਰੈਡ ਦੇ ਵਿੱਚ ਯੂਜ਼ ਕੀਤੇ ਆ। ਸਲਵਾਰ ਇਹਦੀ ਵੀ ਸਟ੍ਰੇਟ ਰਹੇਗੀ। ਸਲਵਾਰ ਦੇ ਪੌਂਚਿਆਂ ਦੇ ਆਪਾਂ ਗੋਲਡਨ ਤਿੱਲੇ ਦਾ ਹੀ ਕੀਤਾ ਹੋਇਆ ਜਰੀ ਦਾ ਵਰਕ, ਜਰੀ ਦੇ ਨਾਲ ਵਰਕ ਕੀਤਾ ਹੋਇਆ। ਜਿਹੜਾ ਰਹੇਗਾ ਦੁਪੱਟਾ, ਉਹ ਵੀ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈ। ਬਹੁਤ ਹੀ ਸੋਹਣੀ ਇਹਦੇ ਤੇ ਪੇਂਟ ਕੀਤੀ ਹੈ। ਚਿਨੌਨ ਦਾ ਦੁਪੱਟਾ, ਬਹੁਤ ਹੀ ਸੋਹਣੀ ਇਹਦੇ ਤੇ ਪੇਂਟ ਕੀਤੀ ਹੋਈ ਆ। ਨਾਲ ਆਪਾਂ ਪਿੰਕ ਕਲਰ ਦੀ ਫਿਨਿਸ਼ਿੰਗ ਲੇਸ ਦੇ ਨਾਲ ਦਿੱਤੀ ਹੋਈ ਆ। ਜਿੰਨੇ ਕਲਰ ਆਪਾਂ ਇਹਦੇ ਵਿੱਚ ਸੂਟ ਦੇ ਪਾਏ ਨਾ ਥ੍ਰੈਡ ਦੇ, ਓਨੇ ਕਲਰਾਂ ਨਾਲ ਆਪਾਂ ਇਹ ਪੇਂਟ ਕੀਤਾ ਹੋਇਆ। ਪੇਂਟ ਵੀ ਕਰਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਜਿੱਦਾਂ ਤੁਹਾਡੀ ਚੋਇਸ ਆ ਉੱਦਾਂ ਤੁਸੀਂ ਇਹਨੂੰ ਬਣਵਾ ਸਕਦੇ ਹੋ। ਵੈਸੇ ਇਹ ਸੂਟ ਬਹੁਤ ਹੀ ਪਿਆਰਾ ਇਦਾਂ ਬਣਿਆ ਹੋਇਆ ਵਾ। ਵੀਡੀਓ ਦੇ ਵਿੱਚ ਕਲਰ ਥੋੜਾ ਜਿਹਾ ਇਹ ਵਾਈਟ ਆ ਰਿਹਾ, ਪਰ ਲਾਈਟ ਪਿੰਕ ਕਲਰ ਆ, ਬਿਲਕੁਲ ਹੀ ਲਾਈਟ ਜਿਹਾ ਕਲਰ ਆ ਪਿੰਕ, ਇਹ ਵਾਈਟ ਕਲਰ ਨਹੀਂ ਹੈਗਾ, ਲਾਈਟ ਪਿੰਕ ਕਲਰ ਆ। ਫਿਨਿਸ਼ਿੰਗ ਵੀ ਆਪਾਂ ਮਜੈਂਟਾ ਕਲਰ ਨਾਲ ਦਿੱਤੀ ਹੋਈ ਹੈ ਇਹਦੇ ਤੇ ਥ੍ਰੈਡ ਵੀ ਬਹੁਤ ਸੋਹਣੇ ਆ ਜਿਹੜੇ ਕਲਰ ਦੇ ਆਪਾਂ ਇਹਦੇ ਵਿੱਚ ਯੂਜ਼ ਕੀਤੇ ਆ। ਕਲਰ ਬਹੁਤ ਹੀ ਪਿਆਰੇ ਜਿਹੜੇ ਇਹਦੇ ਵਿੱਚ ਥ੍ਰੈਡ ਦੇ ਆਪਾਂ ਯੂਜ਼ ਕੀਤੇ ਆ। ਓਕੇ ਜੀ, ਨੈਕਸਟ ਸੂਟ ਜਿਹੜਾ ਹੈਗਾ ਜੀ ਉਹ ਆਪਣਾ ਰਹੇਗਾ ਕਾਫੀ ਵੈਲਵਟ ਦੇ ਵਿੱਚ, ਪਿਓਰ ਵੈਲਵਟ ਦੇ ਵਿੱਚ ਕਾਫੀ ਕਲਰ। ਇਹਦੇ ਘੇਰੇ ਦਾ ਕੰਮ ਰਹੇਗਾ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਹੀ ਦਿੱਤੀ ਹੋਈ ਆ। ਨੈਕ ਦੇ ਉੱਪਰ ਵਰਕ ਹੈ ਇਹਦੇ, ਵੈਨ ਨੈਕ ਕੀਤੀ ਹੋਈ ਹੈ ਇਹਦੇ ਤੇ ਸਲੀਵਸ ਦੇ ਉੱਪਰ ਵਰਕ। ਸਲੀਵਸ ਦੇ ਆਪਾਂ ਸ਼ੋਲਡਰ ਤੇ ਬੂਟਾ ਦਿੱਤਾ, ਸਲੀਵਸ ਤੇ ਆਪਾਂ ਘੇਰੇ ਵਾਲਾ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਵਰਕ ਆ, ਦਬਕੇ ਦਾ, ਛਿੱਪੀ ਦਾ, ਹਨਾ, ਕੱਟ ਦਾਣੇ ਦਾ, ਜਿਵੇਂ ਉਹ ਵੈਲਵਟ ਦੇ ਵਿੱਚ ਸ਼ਾਈਨ ਕਰਦਾ ਹੁੰਦਾ ਇਹ ਕਲਰ, ਉਹ ਆਪਾਂ ਇਹਦੇ ਵਿੱਚ ਯੂਜ਼ ਕੀਤੇ ਹੋਏ ਨੇ। ਨਾਲ ਇਹਦੇ ਜਿਹੜਾ ਹੈਗਾ ਸ਼ਿਮਰ ਦਾ ਸ਼ਰਾਰਾ ਬਣਿਆ ਹੋਇਆ, ਵਰਕ ਵਾਲਾ ਸਟੱਫ ਲੈ ਕੇ ਨਾ ਸ਼ਿਮਰ ਦਾ ਆਪਾਂ ਸ਼ਰਾਰਾ ਰੈਡੀ ਕੀਤਾ ਇਹਦੇ ਨਾਲ। ਬਹੁਤ ਹੀ ਸੋਹਣਾ ਸ਼ਰਾਰਾ ਬਣਿਆ, ਕਲੀਆਂ ਵਾਲਾ ਆਪਾਂ ਸ਼ਰਾਰਾ ਰੈਡੀ ਕੀਤਾ ਇਹਦੇ ਨਾਲ। ਦੇਖ ਸਕਦੇ ਹੋ ਬਹੁਤ ਹੀ ਪਿਆਰਾ ਇਹ ਸ਼ਰਾਰਾ ਵਾ, ਕਲੀਆਂ ਪਾ ਕੇ ਆਲ ਜਾਲ ਵਾਲਾ ਇਹ, ਨਾਲ ਵੈਲਵਟ ਦੀ ਸ਼ਰਟ, ਗੋਲਡਨ ਕਲਰ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ। ਜਿਹੜਾ ਦੁਪੱਟਾ ਨਾ ਉਹ ਵੀ ਆਪਾਂ ਗੋਲਡਨ ਕਲਰ 'ਚ ਹੀ ਰੈਡੀ ਕੀਤਾ ਹੋਇਆ, ਉਹ ਵੀ ਆਪਾਂ ਲੇਸ ਲਾ ਕੇ ਹੀ ਰੈਡੀ ਕੀਤਾ ਹੋਇਆ। ਵੈਲਵਟ ਦਾ ਕਲਰ ਐਕਚੁਅਲੀ ਮਿਲਦਾ ਨਹੀਂਗਾ ਲੈਸਾਂ ਦੇ ਵਿੱਚ, ਫਿਰ ਆਪਾਂ ਗੋਲਡਨ ਦੇ ਨਾਲ ਹੀ ਰੈਡੀ ਕੀਤਾ ਇਹਨੂੰ। ਦੇਖ ਸਕਦੇ ਹੋ ਕਿੰਨਾ ਪਿਆਰਾ ਦੁਪੱਟਾ ਆਪਾਂ ਲੇਸਿਸ ਲਾ ਕੇ ਇਹਨੂੰ ਰੈਡੀ ਕੀਤਾ। ਬਹੁਤ ਹੀ ਸੋਹਣਾ ਇਹ ਪਾਰਟੀ ਵੇਅਰ ਸੂਟ ਬਣ ਗਿਆ।
ਜਿਵੇਂ ਹੁਣ ਸਰਦੀ ਦਾ ਸੀਜ਼ਨ ਆ ਨਾ, ਉਹਦੇ ਵਿੱਚ ਵੈਲਵਟ ਦੇ ਸੂਟ ਬਹੁਤ ਬਣ ਰਹੇ ਆ ਆਪਣੇ ਕੋਲੇ। ਕਈ ਸੂਟ ਇੱਦਾਂ ਦੇ ਹੁੰਦੇ ਆ ਵੀ ਬਣ ਕੇ ਵੀ ਚਲੇ ਜਾਂਦੇ, ਆਪਾਂ ਤੋਂ ਵੀਡੀਓ ਨਹੀਂ ਬਣਦੀਆਂ ਹੈਗੀਆਂ, ਟਾਈਮ ਨਹੀਂ ਹੁੰਦਾ, ਆਪਾਂ ਕਈ ਵਾਰ ਲੇਟ ਹੋ ਜਾਂਦੇ ਆ ਕੰਮ ਕਰਨ ਦੇ ਵਿੱਚ ਮੌਸਮ ਦਾ ਕਰਕੇ ਨਾ, ਦੁਪੱਟੇ ਵਗੈਰਾ ਜਿਵੇਂ ਡਾਈ ਕਰਾਉਣ 'ਚ ਲਾਈਨਿੰਗਾਂ ਸੁੱਕਦੀਆਂ ਨਹੀਂ ਗੀਆਂ, ਉਹਦੇ ਕਰਕੇ ਵੀ ਲੇਟ ਹੋ ਜਾਂਦਾ, ਫਿਰ ਆਪਣੇ ਕਈ ਵਾਰ ਸੂਟ ਉੱਦਾਂ ਹੀ ਬਣ ਕੇ ਚਲੇ ਜਾਂਦੇ ਆ। ਕਈ ਇੱਦਾਂ ਹੁੰਦੇ ਆ ਵੀ ਸੂਟ ਰਿਪੀਟ ਵਾਲੇ ਹੁੰਦੇ ਆ, ਉਹ ਫਿਰ ਮੈਂ ਜਾਣ ਕੇ ਨਹੀਂ ਦਿਖਾਉਂਦੀ ਵੀ ਉਹ ਵੀ ਰਿਪੀਟ ਵਾਲੇ ਸੂਟ ਵਾਰ-ਵਾਰ ਕੀ ਦਿਖਾਈ ਜਾਈਏ ਤੁਹਾਨੂੰ, ਹਨਾ। ਜਿਹੜਾ ਕੋਈ ਨਵਾਂ ਹੁੰਦਾ ਉਹਦਾ ਸਾਨੂੰ ਵੀ ਹੁੰਦਾ ਵੀ ਅਸੀਂ ਤੁਹਾਨੂੰ ਜਲਦੀ ਦਿਖਾਈਏ ਵੀਡੀਓ, ਹਨਾ ਉਹਨਾਂ ਦੀ। ਬਹੁਤ ਹੀ ਸੋਹਣਾ ਇਹ ਵਰਕ ਆ, ਦੇਖ ਸਕਦੇ ਹੋ ਨਾ। ਹੈਵੀ ਕਰਾਉਣਾ ਹੈਵੀ ਵੀ ਹੋ ਜਾਊਗਾ, ਵਿੱਚ ਸਾਰੇ ਕੰਮ ਕਰਵਾਉਣਾ ਚਾਹੁੰਦੇ ਹੋ ਵਿੱਚ ਵੀ ਕੰਮ ਹੋ ਜਾਊਗਾ, ਪਰ ਭੈਣ ਦੀ ਡਿਮਾਂਡ ਇੱਦਾਂ ਦੀ ਸੀ, ਆਪਾਂ ਉੱਦਾਂ ਹੀ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਨੈਕਸਟ ਸੂਟ ਜਿਹੜਾ ਹੈਗਾ ਜੀ ਉਹ ਹੈਗਾ ਆਪਣਾ ਸ਼ਿਮਰ ਦੇ ਵਿੱਚ ਹੀ, ਬਹੁਤ ਹੀ ਪਿਆਰਾ ਕੰਬੀਨੇਸ਼ਨ ਆ ਇਹ ਪੀਚ ਕਲਰ ਦੇ ਨਾਲ। ਇਹ ਵੀ ਸ਼ਿਮਰ ਦੇ ਵਿੱਚ ਰੈਡੀ ਹੋਇਆ ਹੈ ਸੂਟ। ਸ਼ਿਮਰ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਜਾ ਰਹੀ ਆ। ਦੇਖ ਸਕਦੇ ਹੋ ਕਿੰਨਾ ਪਿਆਰਾ ਇਹਦਾ ਕਲਰ ਆ, ਵਿੱਚ ਜਿਹੜਾ ਆਪਾਂ ਥ੍ਰੈਡ ਦੇ ਯੂਜ਼ ਕੀਤੇ ਆ। ਪੈਨਲ ਵਰਕ ਵਾਲਾ ਹੈਗਾ ਸੂਟ ਇਹ, ਪੈਨਲ ਦਿੱਤੇ ਆ ਤਿੰਨ ਉੱਪਰ ਨੂੰ, ਵਿੱਚ ਆਪਾਂ ਬੂਟਾ ਦਿੱਤਾ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਥ੍ਰੈਡ ਬੜੇ ਸੋਹਣੇ ਵਿੱਚ ਲੱਗਦੇ ਆ ਪਾਏ ਹੋਏ। ਸਲੀਵਸ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ ਹੋਇਆ, ਘੇਰੇ ਵਾਲਾ ਉੱਪਰ ਨੂੰ ਪੈਨਲ ਦੇ ਕੇ ਵਿੱਚ ਬੂਟਾ ਦਿੱਤਾ ਹੋਇਆ। ਸਟ੍ਰੇਟ ਇਹਦੀ ਸਲਵਾਰ ਹੈਗੀ, ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੈਲਫ ਪ੍ਰਿੰਟ ਦੇ ਵਿੱਚ ਸ਼ਿਮਰ ਆ ਇਹ, ਵਿੱਚ ਨਾ ਸੈਲਫ ਆ ਇਹਦੇ ਵਿੱਚ, ਬਹੁਤ ਪਿਆਰੀ ਲੱਗਦੀ ਆ। ਸਲਵਾਰ ਦੇ ਪੌਂਚਿਆਂ ਤੇ ਆਪਾਂ ਵਰਕ ਕੀਤਾ, ਨਾਲ ਇਹਦੇ ਵੀ ਆਪਾਂ ਵਿੱਚ ਇੱਕ ਬੂਟਾ ਦਿੱਤਾ ਹੋਇਆ, ਜਿਹੜਾ ਆਪਾਂ ਸੂਟ ਦੇ ਵਿੱਚ ਬੂਟਾ ਪਾਇਆ ਉਦਾਂ ਹੀ ਆਪਾਂ ਬੂਟਾ ਇਹਦੇ ਵਿੱਚ ਵੀ ਪਾਇਆ। ਥ੍ਰੈਡ ਵੀ ਬਹੁਤ ਸੋਹਣੇ ਯੂਜ਼ ਹੋਏ ਹੋਏ ਆ ਇਹਦੇ ਵਿੱਚ, ਬਹੁਤ ਹੀ ਪਿਆਰਾ ਕਲਰ ਆ। ਜਿਹੜਾ ਦੁਪੱਟਾ ਇਹਦਾ ਉਹ ਵੀ ਆਪਾਂ ਪਿਓਰ ਔਰਗੈਂਜ਼ਾ ਦਾ ਰੈਡੀ ਕੀਤਾ, ਬਹੁਤ ਹੀ ਪਿਆਰਾ ਇਹਦੇ ਤੇ ਗੋਟਾ ਲੱਗਿਆ ਹੋਇਆ ਕ੍ਰਸ਼ ਟਿਸ਼ੂ ਦਾ, ਕਿਉਂਕਿ ਅੱਜ ਕੱਲ੍ਹ ਹੁਣ ਬਹੁਤ ਚੇਂਜ ਹੋ ਗਏ ਗੋਟੇ। ਅੱਗੇ ਤਾਂ ਜਿਵੇਂ ਉਹੀ ਸੀ ਉਲਝਿਆ ਜਿਹਾ ਗੋਟਾ ਆਉਂਦਾ ਸੀ, ਹੁਣ ਇਹਦੇ ਵਿੱਚ ਬਹੁਤ ਕੁਆਲਿਟੀਆਂ ਆ ਗਈਆਂ ਨੇ। ਜਿੱਦਾਂ ਇਹਦੇ ਵਿੱਚ ਵਰਕ ਆ ਉੱਦਾਂ ਦਾ ਹੀ ਆਪਾਂ ਇਹਦੇ ਵਿੱਚ ਇਹ ਕਿਰਨ ਗੋਟਾ ਲਾਇਆ ਹੋਇਆ। ਝਾੜੂ ਗੋਟਾ, ਕਿਰਨ ਗੋਟਾ, ਕ੍ਰਸ਼ ਗੋਟਾ, ਬੜੇ ਨਾਂ ਨੇ ਇਹਦੇ, ਇੱਦਾਂ ਅਲੱਗ-ਅਲੱਗ ਨਾਂ ਨਾਲ ਇਹਨੂੰ ਸਾਰੇ ਲੈਂਦੇ ਨੇ, ਹਨਾ। ਬਹੁਤ ਸੋਹਣਾ ਲੱਗਦਾ, ਦੇਖ ਸਕਦੇ ਹੋ ਦੁਪੱਟਾ ਵੀ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਵਾ। ਓਕੇ ਜੀ, ਨੈਕਸਟ ਜਿਹੜੀਆਂ ਹੈਗੀਆਂ ਉਹ ਆਪਣੀਆਂ ਫਰੋਕਾਂ ਨੇ, ਸੇਮ ਫਰੋਕਾਂ ਬਣ ਕੇ ਜਾ ਰਹੀਆਂ ਨੇ ਇੱਕੋ ਕਲਰ ਦੀਆਂ ਤੇ ਇੱਕ ਸੇਮ ਹੀ ਵਰਕ ਆ ਉਹਨਾਂ ਦਾ। ਦੇਖ ਸਕਦੇ ਹੋ ਬਹੁਤ ਸੋਹਣੀ ਸਲਵਾਰ ਬਣੀ ਹੋਈ ਆ, ਬਹੁਤ ਹੀ ਪਿਆਰੀਆਂ ਇਹ ਡਰੈਸ ਰੈਡੀ ਕੀਤੀਆਂ ਨੇ ਤੇ ਉਹਨਾਂ ਨੇ ਰਿਸੈਪਸ਼ਨ ਤੇ ਪਾਉਣ ਵਾਸਤੇ ਰੈਡੀ ਕਰਵਾਏ ਆ। ਕਲਰ ਵੀ ਬਹੁਤ ਸੋਹਣਾ ਓਨੀਅਨ, ਤੁਹਾਨੂੰ ਅੱਗੇ ਵੀ ਮੈਂ ਕਹਿੰਦੀ ਹੁੰਦੀ ਹਾਂ ਵੀ ਮੇਰੀ ਬੁਟੀਕ ਦੇ ਵਿੱਚ ਓਨੀਅਨ ਕਲਰ ਬਹੁਤ ਜ਼ਿਆਦਾ ਬਣਦਾ ਵਾ। ਕੁਛ ਇਹ ਟ੍ਰੈਂਡ ਦੇ ਵਿੱਚ ਵੀ ਕਲਰ ਕਹਿ ਸਕਦੇ ਆਪਾਂ ਵੀ ਕਲਰ ਟ੍ਰੈਂਡ ਦੇ ਵਿੱਚ ਵੀ ਆ। ਫਲੇਅਰ ਦੇਖੋ ਕਿੰਨਾ ਸੋਹਣਾ ਫਲੇਅਰ ਆ ਬਣਿਆ ਹੋਇਆ ਇਹਦਾ, ਤੇ ਕਿੰਨਾ ਸੋਹਣਾ ਵਰਕ ਹੋਇਆ ਹੈ ਉੱਪਰ, ਸਾਰੀਆਂ ਕਲੀਆਂ ਦੇ ਉੱਪਰ ਆਪਾਂ ਵਰਕ ਕੀਤਾ ਪੈਨਲ ਨਾਲ, ਹਨਾ। ਬਹੁਤ ਹੀ ਪਿਆਰਾ ਇਹ ਘੇਰਾ ਇਹਦਾ ਬਣਿਆ ਹੋਇਆ, ਪੂਰਾ ਫੁੱਲ ਫਲੇਅਰ ਦੇ ਨਾਲ, ਵਿੱਚ ਆਪਾਂ ਮੈਰੂਨ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ। ਨੈਕ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ, ਨੈਕ ਦੇ ਉੱਪਰ ਵਰਕ ਜਿਹੜਾ ਆਪਾਂ ਕੀਤਾ ਉਹੀ ਆਪਾਂ ਇਹਦੇ ਦੁਪੱਟੇ ਤੇ ਕੀਤਾ ਹੋਇਆ। ਸਲੀਵਸ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ ਇਹਦੀਆਂ, ਬਹੁਤ ਪਿਆਰੀਆਂ ਸਲੀਵਸ ਬਣੀਆਂ ਨੇ, ਪੂਰੀਆਂ ਹੈਵੀ। ਜਿਹੜਾ ਕੰਮ ਆਪਾਂ ਸਲੀਵਸ ਦੇ ਉੱਪਰ ਕੀਤਾ ਹੋਇਆ ਉਹੀ ਕੰਮ ਆਪਾਂ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੀਤਾ। ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਐਨ ਭਰਿਆ ਪਿਆ ਵਾ, ਪੂਰੀ ਫੁੱਲ ਸਲੀਵਸ ਦੇ ਉੱਪਰ ਵਰਕ ਹੋਇਆ ਹੈ, ਹੈਵੀ ਸਲੀਵਸ ਨੇ, ਪੂਰਾ ਫਲੇਅਰ ਆ ਫਰੋਕ ਦਾ। ਬੈਕ ਤੇ ਵੀ ਆਪਾਂ ਸੇਮ ਵਰਕ ਕੀਤਾ ਜਿੱਦਾਂ ਦਾ ਆਪਾਂ ਫਰੰਟ ਤੇ ਕੀਤਾ ਹੋਇਆ, ਉਦਾਂ ਹੀ ਆਪਾਂ ਇਹਦੀ ਬੈਕ ਤੇ ਵੀ ਕੀਤਾ ਹੋਇਆ, ਸੇਮ ਵਰਕ ਬੈਕ ਤੇ ਰਹੇਗਾ। ਬਹੁਤ ਭੈਣਾਂ ਕਹਿੰਦੀਆਂ ਨੇ ਬੈਕ ਤੇ ਨਾ ਕਰੋ, ਪਰ ਸੋਹਣਾ ਨਹੀਂ ਲੱਗਦਾ, ਬੈਕ ਫਰੰਟ ਸੇਮ ਹੀ ਡਰੈਸ ਦੇ ਵਿੱਚ ਸੋਹਣਾ ਲੱਗਦਾ ਹੁੰਦਾ। ਬੈਕ ਆਪਾਂ ਜਿਹੜੀ ਇਹਦੀ ਬਾਡੀ ਆ ਉਹਦੇ ਤੇ ਦੇਖੋ ਬਹੁਤ ਸੋਹਣਾ ਵਰਕ ਕੀਤਾ, ਛੋਟੀ ਵੱਡੀ ਬੂਟੀ ਲੈ ਕੇ ਨਾ ਉਹਦੇ ਤੇ ਵਰਕ ਕੀਤਾ ਹੋਇਆ। ਸਲੀਵਸ ਬਹੁਤ ਹੀ ਹੈਵੀ ਨੇ, ਸਲਵਾਰ ਬਹੁਤ ਹੀ ਸੋਹਣੀ ਬਣੀ ਹੋਈ ਆ, ਸਟ੍ਰੇਟ ਸਲਵਾਰ ਰਹੇਗੀ, ਬਹੁਤ ਹੀ ਪਿਆਰੀ ਇਹਦੀ ਸਲਵਾਰ ਬਣੀ ਹੋਈ ਆ। ਸਲਵਾਰ ਦੇ ਪੌਂਚੇ ਤੇ ਦੇਖੋ ਕਿੰਨਾ ਹੈਵੀ ਵਰਕ ਆ, ਉੱਪਰ ਨੂੰ ਪੈਨਲ ਦਿੱਤਾ ਆਪਾਂ, ਬਹੁਤ ਹੀ ਪਿਆਰਾ। ਚਾਹੇ ਤੁਸੀਂ ਇਹਦੇ ਵਿੱਚ ਪੈਚ ਲਵਾ ਸਕਦੇ ਹੋ, ਪਰ ਆਪਾਂ ਥ੍ਰੈਡ ਦੇ ਨਾਲ ਹੀ ਕੰਮ ਦਿੱਤਾ ਹੋਇਆ ਇਹਦੇ ਵਿੱਚ। ਬਹੁਤ ਹੀ ਸੋਹਣੀ ਡਰੈਸ ਰੈਡੀ ਹੋਈ ਹੈ। ਇਹ ਆਪਣੇ ਕੋਲ ਦੋ ਬਣੀਆਂ ਨੇ, ਸੇਮ ਹੀ ਨਾ ਦੋ ਡਰੈਸ ਬਣੀਆਂ ਨੇ। ਇਹ ਰਹੇਗਾ ਜੀ ਇਹਦਾ ਦੁਪੱਟਾ, ਪੂਰਾ ਹੈਵੀ ਦੁਪੱਟਾ ਇਹਦਾ, ਪਿਓਰ ਚਨੌਨ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ, ਨੈਕ ਵਾਲਾ ਵਰਕ ਕਰਕੇ ਪੂਰਾ ਹੈਵੀ ਦੁਪੱਟਾ ਬਣਾਇਆ ਹੋਇਆ। ਟਿਸ਼ੂ ਦੀ ਆਪਾਂ ਫਿਨਿਸ਼ਿੰਗ ਦਿੱਤੀ ਆ, ਅੱਗੇ ਆਪਾਂ ਇਹਦੇ ਲੇਸ ਲਾਈ ਆ, ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਆ, ਬਰੀਕ ਜਿਹੀ ਆਪਾਂ ਇਹਦੇ ਲੇਸ ਲਗਾਈ ਹੋਈ ਆ। ਸੇਮ ਇਦਾਂ ਦੀ ਇੱਕ ਡਰੈਸ ਹੋਰ ਰੈਡੀ ਹੋਈ ਹੋਈ ਆ, ਉਹ ਵੀ ਆਪਾਂ ਸੇਮ ਹੀ ਵਰਕ ਸਲਵਾਰ ਦੇ ਪੌਂਚਿਆਂ ਤੇ ਜਿੱਦਾਂ ਇਹਦੇ ਹੋਇਆ ਉਦਾਂ ਹੀ ਸੇਮ ਵਰਕ ਇਹਦੇ ਵੀ ਸਲਵਾਰ ਦੇ ਪੌਂਚਿਆਂ ਤੇ ਕੀਤਾ। ਬਿਲਕੁਲ ਹੀ ਸੇਮ ਚੀਜ਼ ਬਣੀ ਹੋਈ ਆ, ਜਿੱਦਾਂ ਉਹ ਬਣਾਈ ਆ ਉਦਾਂ ਹੀ ਇਹ ਸੇਮ ਬਣੀ ਆ। ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਕਲਰ ਓਨੀਅਨ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ, ਜਿਵੇਂ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਕਿਹੜਾ ਕਲਰ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ। ਓਨੀਅਨ ਹੋ ਗਿਆ, ਰਾਇਲ ਬਲੂ ਹੋ ਗਿਆ, ਪਰਪਲ ਕਲਰ ਹੋ ਗਿਆ, ਇਹ ਵੀ ਅੱਜ ਕੱਲ੍ਹ ਆਪਣੇ ਕੋਲ ਬੜੇ ਟ੍ਰੈਂਡ ਦੇ ਵਿੱਚ ਚੱਲ ਰਹੇ ਆ। ਸਲੀਵਸ ਦੇ ਉੱਪਰ ਵਰਕ ਸੇਮ ਉਦਾਂ ਹੀ ਵਰਕ ਸਲੀਵਸ ਤੇ ਜਿਵੇਂ ਸਲਵਾਰ ਦੇ ਪੌਂਚਿਆਂ ਤੇ ਹੋਇਆ। ਵਰਕ ਵੀ ਬਹੁਤ ਸੋਹਣਾ ਹੋਇਆ ਹੈ, ਵਿੱਚ ਦਬਕਾ, ਕੱਟਦਾਣਾ, ਛਿੱਪੀ, ਪਰਲ ਆਪਾਂ ਹਰ ਇੱਕ ਚੀਜ਼ ਵਿੱਚ ਯੂਜ਼ ਕਰੀਦੀ ਆ, ਵੀ ਜਿਹਦੇ ਨਾਲ ਸ਼ਾਈਨ ਵੀ ਆਵੇ ਤੇ ਗ੍ਰੇਸ ਵੀ ਬਣੇ, ਉਦਾਂ ਦਾ ਹੀ ਆਪਾਂ ਵਰਕ ਕਰੀਦਾ ਵਾ। ਬਹੁਤ ਹੀ ਸੋਹਣਾ ਵਰਕ ਆ, ਦੇਖ ਸਕਦੇ ਹੋ। ਇੱਦਾਂ ਦਾ ਕੋਈ ਵੀ ਤੁਸੀਂ ਆਪਣੇ ਕੋਲ ਡਰੈਸ ਵਗੈਰਾ, ਲਹਿੰਗਾ, ਚੋਲੀ, ਕੁਛ ਵੀ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ, ਹਨਾ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਆਪਣਾ ਸਕਰੀਨ ਦੇ ਉੱਪਰ ਨੰਬਰ ਵੀ ਸ਼ੋਅ ਹੋ ਰਿਹਾ, ਉਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਵਗੈਰਾ ਵੀ ਲੈ ਸਕਦੇ ਹੋ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਪ੍ਰਾਈਸ ਨਹੀਂ ਨਾਲ ਦੱਸਦੇ, ਆਪਾਂ ਜਾਣ ਕੇ ਨਹੀਂ ਪ੍ਰਾਈਸ ਦੱਸਦੇ, ਕਿਉਂਕਿ ਕਿਸੇ ਨੇ ਕੁਛ ਉਹਦੇ ਵਿੱਚੋਂ ਚੇਂਜ ਕਰਾਉਣਾ, ਕਿਸੇ ਨੇ ਕੁਛ ਚੇਂਜ ਕਰਵਾਉਣਾ, ਸਭ ਦੀ ਭੈਣ ਦੀ ਆਪੋ ਆਪਣੀ ਚੋਇਸ ਹੁੰਦੀ ਹੈ, ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਨੂੰ ਪ੍ਰਾਈਸ ਦੇ ਦਈਦੀ ਹੈ।
ਓਕੇ ਹੈ ਨਾ? ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਕਲੈਕਸ਼ਨ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ। ਵਿੱਚ ਆਪਾਂ ਸਾਰਾ ਵਰਕ ਦੀ ਵੀ ਕੁਆਲਿਟੀ ਦੱਸਦੇ ਹਾਂ, ਸਟੱਫ ਦੀ ਵੀ ਦੱਸਦੇ ਹਾਂ ਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਉਹਨੂੰ ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਨਾਲ ਦੀ ਨਾਲ ਪਤਾ ਲੱਗਿਆ ਕਰੇ ਜਦੋਂ ਮੈਂ ਨਵੀਂ ਵੀਡੀਓ ਪਾਉਂਦੀ ਹਾਂ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।